ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੇ ਚੈਨਲ ਦੇ ਨਾਲ ਅਸੀਂ ਲਗਾਤਾਰ ਤੁਹਾਡੇ ਸਾਰਿਆਂ ਨੂੰ ਪਿਛਲੇ ਇੱਕ ਮਹੀਨੇ ਤੋਂ ਜੋ ਵੀ ਘਟਨਾ ਵਾਪਰੀ ਹੈਗੀ ਹੈ ਰਾਜਸਥਾਨ ਦੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ, ਅਸੀਂ ਇੱਕ ਇੱਕ ਘਟਨਾ ਤੋਂ ਤੁਹਾਨੂੰ ਲਗਾਤਾਰ ਜਾਣੂ ਕਰਾ ਰਹੇ ਹੈਗੇ ਆ। ਔਰ ਜਿਵੇਂ ਅਸੀਂ ਤੁਹਾਨੂੰ ਥੋੜੇ ਸਮਾਂ ਪਹਿਲੇ ਹੀ ਤਾਜ਼ਾ ਜਾਣਕਾਰੀ ਦਿੱਤੀ ਕਿ ਗੁਰਦੁਆਰਾ ਸਾਹਿਬ ਦੇ ਉੱਤੇ ਅਣਪਛਾਣੇ ਲੋਕਾਂ ਜਿਨ੍ਹਾਂ ਦੇ ਵੱਲੋਂ ਨਿਹੰਗ ਬਾਣੇ 'ਚ ਹਮਲਾ ਕੀਤਾ ਗਿਆ ਸੀ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸਾਰੀ ਜਾਣਕਾਰੀ ਸਾਡੀ ਪਿਛਲੀ ਵੀਡੀਓ 'ਚ ਤੁਸੀਂ ਦੇਖ ਹੀ ਚੁੱਕੇ ਹੋ। ਅਸੀਂ ਚਾਹੁੰਦੇ ਸੀ ਕਿ ਇਸ ਸਾਰੇ ਮਸਲੇ ਦੇ ਉੱਤੇ ਜਿਹੜੀਆਂ ਸਾਡੀਆਂ ਧਾਰਮਿਕ ਸ਼ਖਸੀਅਤਾਂ ਹੈਗੀਆਂ ਨੇ, ਸਾਡੀਆਂ ਜਥੇਬੰਦੀਆਂ ਨੇ, ਅਸੀਂ ਉਹਨਾਂ ਦਾ ਪੱਖ ਵੀ ਲਈਏ। ਅਸੀਂ ਕੋਸ਼ਿਸ਼ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਲੇਕਿਨ ਉਹਨਾਂ ਨੇ ਫੋਨ ਦੇ ਉੱਤੇ ਗੱਲ ਕਰਨ ਤੋਂ ਇਨਕਾਰ ਕਰਤਾ ਜਾਂ ਅਵੇਲੇਬਲ ਨਹੀਂ ਨੇ, ਜੋ ਉਹਨਾਂ ਦੇ ਸਟਾਫ ਵੱਲੋਂ ਸਾਨੂੰ ਜਾਣਕਾਰੀ ਦਿੱਤੀ ਗਈ। ਇਸ ਵੇਲੇ ਸਾਡੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਜੁੜ ਚੁੱਕੇ ਨੇ। ਉਹਨਾਂ ਨਾਲ ਗੱਲ ਦੀ ਸ਼ੁਰੂਆਤ ਫਤਿਹ ਦੀ ਸਾਂਝ ਤੋਂ ਕਰਨਾ। ਹਰਮੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਰਮੀਤ ਸਿੰਘ ਜੀ, ਜਿਸ ਤਰੀਕੇ ਨਾਲ ਤੁਸੀਂ ਦੇਖ ਹੀ ਰਹੇ ਹੋ ਰਾਜਸਥਾਨ ਦੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਅੰਦਰ ਜੋ ਮਸਲਾ ਚੱਲ ਰਿਹਾ ਹੈਗਾ, ਤੁਹਾਡਾ ਇਸ ਮਸਲੇ ਦੇ ਉੱਤੇ ਕੀ ਕਹਿਣਾ ਹੈਗਾ?
ਦੇਖੋ, ਮੇਰੀ ਸਿੱਧੀ ਗੱਲਬਾਤ ਤੇ ਨਹੀਂ ਕਿਸੇ ਨਾਲ ਹੋਈ ਹੈ, ਬਟ ਜੋ ਮੀਡੀਆ ਦੇ ਮਾਧਿਅਮ ਤੋਂ ਪਤਾ ਚੱਲਿਆ ਔਰ ਜੋ ਇਹ ਗੱਲ ਹੋਈ ਹੈ, ਬੜੀ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ ਕਿ ਗੁਰੂ ਘਰਾਂ ਦੇ ਵਿੱਚ
ਜੀ, ਜੀ
ਇਸ ਤਰੀਕੇ ਦੇ ਨਾਲ ਪ੍ਰਬੰਧ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੂੰ ਇੱਥੇ ਹਟਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਬਹੁਤ ਮਾੜੀ ਗੱਲ ਹੈ, ਕਿਉਂਕਿ ਇਹੋ ਜਿਹੇ ਕਈ ਸਥਾਨ ਨੇ ਜਿਹੜੇ ਪਰਸਨਲੀ ਬੰਦਿਆਂ ਦੇ ਕੰਟਰੋਲ ਦੇ ਵਿੱਚ ਨੇ। ਹੁਣ ਇਹ ਲੜਾਈਆਂ ਅਗਰ ਵੱਧ ਗਈਆਂ ਤੇ ਇਹਦਾ ਕੋਈ ਐਂਡ ਨਹੀਂ ਹੋਏਗਾ। ਸੋ ਇਹ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਇਹਦਾ ਇਹਦੇ ਉੱਤੇ ਕਾਰਵਾਈ ਕਰੇ। ਔਰ ਜੋ ਸੁਣਨ ਚ ਆਇਆ, ਜਿਸ ਤਰ੍ਹਾਂ ਹੁਣ ਤੁਸੀਂ ਦੱਸਿਆ ਕਿ ਉੱਥੇ ਜਿਹਨਾਂ ਨੇ ਹਮਲਾ ਕੀਤੇ ਸੀ ਉਹ ਅਰੈਸਟ ਵੀ ਕਰ ਲਏ ਗਏ। ਸੋ ਇਹ ਇਹਦੇ ਉੱਤੇ ਸਰਕਾਰ ਨੂੰ ਸਖਤੀ ਕਰਨੀ ਚਾਹੀਦੀ ਹੈ ਔਰ ਨਾਲ ਨਾਲ ਜਿਨ੍ਹਾਂ ਦੇ ਪ੍ਰਬੰਧ ਹੈਗੇ ਨੇ, ਜਿਨ੍ਹਾਂ ਕੋਲੋਂ ਪ੍ਰਬੰਧ ਹੈਗੇ ਸੀ ਬੀਬੀ ਹਰਮੀਤ ਕੌਰ ਉਹਨਾਂ ਨੂੰ ਉਹਨਾਂ ਨੂੰ ਪ੍ਰਬੰਧ ਵਾਪਸ ਦਿਵਾਉਣਾ ਚਾਹੀਦਾ।
ਜੀ
ਉਸ ਤੋਂ ਬਾਅਦ ਇਹ ਫੈਸਲਾ ਜਿਹੜਾ ਹੈ ਉਹ ਸ਼੍ਰੋਮਣੀ ਕਮੇਟੀ ਕਰੇ, ਜਥੇਦਾਰ ਅਕਾਲ ਤਖਤ ਸਾਹਿਬ ਕਰਨ ਕਿ ਬਈ ਇਹ ਕਿਹਨਾਂ ਦੇ ਹੱਥ 'ਚ ਰਹਿਣਾ ਚਾਹੀਦਾ। ਸੰਗਤ ਨਾਲ ਉੱਥੇ ਸਲਾਹ ਮਸ਼ਵਰਾ ਕਰਕੇ ਕੋਈ ਕਮੇਟੀ ਬਣਾਉਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਸਿੱਧਾ ਕੋਈ ਵੀ ਬੰਦੇ ਜਾਣ, ਕਿਸੇ ਦੇ ਕਹਿਣ ਦੇ ਉੱਤੇ ਨਿਹੰਗਾਂ ਦੇ ਬਾਣੇ ਬਾਣ ਪਾ ਲੈਣ। ਉਹ ਅਸਲੀ ਨਿਹੰਗ ਸਿੰਘ ਹੈ ਨੇ, ਨਹੀਂ ਹੈ ਨੇ, ਇਹਦੇ ਬਾਰੇ ਕੋਈ ਪ੍ਰੋਪਰ ਹਾਲੇ ਤੱਕ ਉਹ ਨਹੀਂ ਆਈ ਹੈ। ਮਗਰ ਇਸ ਤਰੀਕੇ ਨਾਲ ਜਥੇਬੰਦੀਆਂ ਬੜੀਆਂ ਬਦਨਾਮ ਹੁੰਦੀਆਂ ਨੇ।
ਹਰਮੀਤ ਸਿੰਘ ਜੀ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਤਾਜ਼ੀ ਅਪਡੇਟ ਵੀ ਦੇ ਦੇਣਾ, ਤਜਿੰਦਰਪਾਲ ਸਿੰਘ ਟਿੰਮਾ, ਉਹਨਾਂ ਦੇ ਉੱਤੇ ਦੋ ਸੌ ਪਚਾਨਵੇਂ ਏ ਲਗਾ ਦਿੱਤੀ ਗਈ ਹੈ। ਬੀਬੀ ਹਰਮੀਤ ਕੌਰ ਨੂੰ ਗੁਰਦੁਆਰਾ ਸਾਹਿਬ ਵਿੱਚ ਵੜਨ ਦੀ ਪ੍ਰਵਾਨਗੀ ਨਹੀਂ ਦਿੱਤੀ ਗਈ ਹੈ। ਔਰ ਵਾਰ-ਵਾਰ ਜਿਹੜੀ ਵਿਰੋਧੀ ਧਿਰ ਹੈਗੀ ਹੈ, ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਇਹ ਸਾਰਾ ਕਾਰਾ ਜਿਹੜਾ ਹੈਗਾ ਜੋ ਗੁਰਦੁਆਰਾ ਸਾਹਿਬ ਦੇ ਉੱਤੇ ਕਬਜ਼ਾ ਕਰਨ ਦੀ ਅੱਧੀ ਰਾਤੀ ਤਕਰੀਬਨ ਤਿੰਨ ਸਵਾ ਤਿੰਨ ਵਜੇ, ਪੁਲਿਸ ਦੀ ਐਫ ਆਈ ਆਰ ਦੇ ਅੰਦਰ ਵੀ ਸਵਾ ਤਿੰਨ ਵਜੇ ਦਾ ਟਾਈਮ ਦਰਜ ਹੈ, ਜਿਹੜੇ ਉੱਥੇ ਬੱਚਿਆਂ ਦੇ ਉੱਤੇ ਹਮਲਾ ਕੀਤਾ ਗਿਆ ਔਰ ਪਿੰਡ ਦੇ ਲੋਕੀ ਸੀ, ਜਿਹੜੀ ਲਿਸਟ ਪੁਲਿਸ ਨੇ ਜਾਰੀ ਕੀਤੀ ਹੈ ਉਹਦੇ ਵਿਚਕਾਰ ਇੱਕ ਵੀ ਪਿੰਡ ਦਾ ਸ਼ਖਸ ਨਹੀਂ ਹੈਗਾ।
ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਇਸ ਮਸਲੇ ਦੇ ਉੱਤੇ ਜਾਂ ਤੇ ਸਿਰਫ ਚੌਧਰ ਦੀ ਰਾਜਨੀਤੀ ਹੈ ਜਾਂ ਇਸ ਮਸਲੇ ਦੇ ਉੱਤੇ ਇਸ ਗੁਰੂ ਘਰ ਨੂੰ ਸਾਡੇ ਵੈਰੀਆਂ ਦੇ ਵੱਲੋਂ ਕੰਟਰੋਲ ਕਰਨ ਦੇ ਲਈ ਇੱਕ ਨਾਜਾਇਜ਼ ਗੇਮ ਖੇਡੀ ਜਾ ਰਹੀ ਹੈ?
ਦੇਖੋ, ਮੈਨੂੰ ਨਹੀਂ ਪਤਾ ਕਿ ਉੱਥੇ ਐਗਜ਼ੈਕਟ ਕੀ ਗੱਲ ਹੋਈ ਹੈ, ਕਿਸ ਕਰਕੇ ਹੈ ਹੋਇਆ, ਬਟ ਮੈਂ ਸਮਝਦਾ ਕਿ ਬੀਬੀ ਹਰਮੀਤ ਕੌਰ ਬਾਰੇ ਜਿੰਨਾ ਕੁ ਮੈਨੂੰ ਦੱਸਿਆ ਗਿਆ ਜਾਂ ਟਿੰਮਾ ਜੀ ਟਿੰਮਾ ਜੀ ਤੇ ਹਮੇਸ਼ਾ ਪੰਥ ਦੀ ਆਵਾਜ਼ ਚੁੱਕਦੇ ਨੇ, ਕੋਈ ਐਸੀ ਗੱਲ ਕਰ ਨਹੀਂ ਸਕਦੇ ਕਿ ਦੋ ਸੌ ਪਚਾਨਵੇਂ ਦਾ ਮੁਕੱਦਮਾ ਉਹਨਾਂ ਦੇ ਖਿਲਾਫ ਲੱਗੇ ਕਿ ਗੁਰੂ ਕੋਈ ਮਰਿਆਦਾ ਜਾਂ ਕਿਸੇ ਦੇ ਭਾਵਨਾਵਾਂ ਨਾਲ ਉਹਨਾਂ ਨੇ ਛੇੜਛਾੜ ਕੀਤੀ ਹੋਵੇ।
ਜੀ
ਜੋ ਵੀ ਇਹ ਮੈਨੀਪੂਲੇਸ਼ਨ ਕੀਤੀ ਜਾ ਰਹੀ ਹੈ, ਇਹਨੂੰ ਕੰਟਰੋਲ ਹੋਣਾ ਚਾਹੀਦਾ। ਔਰ ਮੈਂ ਸੁਣਿਆ ਕਿ ਉੱਥੇ ਲੋਕਲ ਜਿਹੜੇ ਐਮ ਐਲ ਏ ਉਹਨਾਂ ਦੀ ਵੀ ਇੰਟਰਫੇਰੈਂਸ ਜ਼ਿਆਦਾ ਹੋ ਰਹੀ ਹੈ।
ਜੀ।
ਸੋ ਇਸ ਚੀਜ਼ਾਂ ਦੇ ਉੱਤੇ ਸੰਗਤ ਨੂੰ ਆਪ ਸੰਗਿਆਨ ਲੈਣਾ ਚਾਹੀਦਾ। ਜੇ ਪ੍ਰਬੰਧ ਠੀਕ ਨਹੀਂ ਚੱਲ ਰਹੇ ਗੁਰੂ ਘਰ ਦੇ ਵਿੱਚ ਤੇ ਉੱਥੇ ਦਾ ਮਸਲਾ ਐਸਜੀਪੀਸੀ ਕੋਲ ਲਿਜਾਇਆ ਜਾ ਸਕਦਾ ਸੀ ਔਰ ਅਕਾਲ ਤਖਤ ਕੋਲ ਲਿਜਾਇਆ ਜਾ ਸਕਦਾ ਸੀ ਤੇ ਜਥੇਦਾਰ ਅਕਾਲ ਤਖਤ ਸਾਹਿਬ ਦਾ ਨਿਵਾਰਨ ਕਰ ਦਿੰਦੇ, ਮਗਰ ਆਪਣੇ ਹੱਥ 'ਚ ਕਾਨੂੰਨ ਲੈ ਕੇ ਇਸ ਤਰੀਕੇ ਦੇ ਨਾਲ ਹਮਲੇ ਕਰਨੇ ਉੱਥੇ ਨਿਰਦੋਸ਼ਾਂ ਦੇ ਉੱਤੇ ਔਰ ਨਿਹੱਥਿਆਂ ਦੇ ਉੱਤੇ ਵਾਰ ਕਰਕੇ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਬਾਹਰ ਕੱਢਿਆ ਗਿਆ, ਇਹ ਬੜੀ ਮਾੜੀ ਗੱਲ ਹੈ। ਔਰ ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ ਦੇ ਵਿੱਚ ਜ਼ਿਆਦਾ ਇਨਵੋਲਵਮੈਂਟ ਪੁਲਿਸ ਨਾ ਕਰੇ ਔਰ ਇਹ ਜਿਹੜੇ ਜਿਹੜੀ ਹੈ ਮੈਂ ਬੇਤੁਕੀ ਕਹਿ ਲਓ ਜਾਂ ਕੀ ਕਹਿੰਦੇ ਨੇ ਧੱਕੇ ਦੇ ਨਾਲ ਜਿਹੜੇ ਪਰਚੇ ਦਰਜ ਕੀਤੇ ਜਾ ਰਹੇ ਨੇ, ਇਹ ਵੀ ਬੜੀ ਗਲਤ ਹੈ।
ਜੀ
ਇਹਦਾ ਰੋਸ ਜਿਹੜਾ ਹੈ ਤੁਹਾਨੂੰ ਸ਼ੁਰੂ 'ਚ ਨਹੀਂ ਨਜ਼ਰ ਆਉਂਦਾ, ਮਗਰ ਇਹ ਅੰਦਰ ਦੀ ਜਿਹੜੀ ਰਿਸੈਂਟਮੈਂਟ ਵੱਧਦੀ ਹੈ ਤੇ ਬੜੇ ਗਲਤ ਸਿੱਟੇ ਨਿਕਲਦੇ ਨੇ।
ਬਿਲਕੁਲ ਤੁਹਾਡਾ ਗੱਲ ਕਹਿਣਾ ਬਿਲਕੁਲ ਠੀਕ ਹੈਗਾ ਕਿ ਧਾਰਮਿਕ ਮਸਲਿਆਂ ਦੇ ਦਖਲਅੰਦਾਜ਼ੀ ਦੇ ਜਿਹੜੇ ਸਿੱਟੇ ਨੇ ਉਹ ਮਾੜੇ ਨਿਕਲੇ ਨੇ। ਜਾਂਦੇ ਜਾਂਦੇ ਇੱਕ ਸਵਾਲ ਮੈਂ ਤੁਹਾਡੇ ਤੋਂ ਜ਼ਰੂਰ ਪੁੱਛਾਂਗਾ ਕਿ ਆਉਣ ਵਾਲੇ ਦਿਨਾਂ 'ਚ ਆਪ ਜੀ ਦੀ ਦਿੱਲੀ ਕਮੇਟੀ ਦੇ ਵੱਲੋਂ ਕੋਈ ਵਫਦ ਉੱਥੇ ਭੇਜਿਆ ਜਾਏਗਾ ਰਾਜਸਥਾਨ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ?
ਦੇਖੋ, ਦਿੱਲੀ ਕਮੇਟੀ ਦਿੱਲੀ ਕਮੇਟੀ ਪਰਸਨਲ ਤੌਰ ਦੇ ਉੱਤੇ ਤਾਂ ਮੈਂ ਗੱਲ ਵੀ ਕਰ ਸਕਦਾ, ਮੈਂ ਟਿੰਮਾ ਜੀ ਨਾਲ ਵੀ ਗੱਲ ਕਰਾਂਗਾ ਔਰ ਸਾਰਿਆਂ ਨਾਲ ਉੱਥੇ ਦੇ ਲੋਕਾਂ ਨਾਲ, ਬਟ ਜਦ ਤੱਕ ਸਾਨੂੰ ਕੋਈ ਉੱਥੋਂ ਅਪਰੋਚ ਨਾ ਕਰੇ, ਸਾਨੂੰ ਕਿਸੇ ਨੇ ਅਪਰੋਚ ਨਹੀਂ ਕਰਤੀ ਹੈ।
ਜੀ।
ਔਰ ਜਦ ਅਸੀਂ ਜਾ ਕੇ ਡਾਇਰੈਕਟਲੀ ਇਨਵੋਲਵ ਹੁੰਦੇ ਹਾਂ ਤਾਂ ਫਿਰ ਐਸਜੀਪੀਸੀ, ਕਿਉਂਕਿ ਇਹ ਜੁਰਿਸਡਿਕਸ਼ਨ ਹੈ ਐਸਜੀਪੀਸੀ ਦੀ ਆਉਂਦੀ ਹੈ, ਐਸਜੀਪੀਸੀ ਨੂੰ ਦੇਖਣਾ ਚਾਹੀਦਾ। ਅਗਰ ਉਹ ਕੁਝ ਨਹੀਂ ਕਰਦੇ ਤੇ ਜੋ ਸਾਡੇ ਵਾਸਤੇ ਕਾਰਵਾਈ ਜੋ ਪੰਥ ਕਹੇਗਾ, ਜੋ ਉੱਥੇ ਦੀ ਸੰਗਤ ਕਹੇਗੀ, ਅਸੀਂ ਜ਼ਰੂਰ ਅੱਗੇ ਵਧ ਕੇ ਕਰਾਂਗੇ।
ਬਹੁਤ ਬਹੁਤ ਧੰਨਵਾਦ ਹਰਮੀਤ ਸਿੰਘ ਕਾਲਕਾ ਜੀ ਦਾ, ਆਪ ਦਾ ਇਸ ਸਾਰੇ ਮਸਲੇ ਦੇ ਉੱਤੇ ਆਪਣਾ ਪੱਖ ਰੱਖਣ ਦਾ। ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਇਸ ਮਸਲੇ ਦੇ ਉੱਤੇ ਦੁਬਾਰਾ ਜੁੜਾਂਗੇ। ਲੈਣਾ ਤੁਹਾਡੇ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਸਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ, ਜਿਨ੍ਹਾਂ ਨੇ ਕਲੀਅਰ ਕਰਤਾ ਹੈਗਾ ਕਿ ਅਗਰ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਰਾਜਸਥਾਨ ਦੀ ਕਮੇਟੀ ਵੱਲੋਂ, ਬੀਬੀ ਹਰਮੀਤ ਕੌਰ ਵੱਲੋਂ ਜਾਂ ਤਜਿੰਦਰਪਾਲ ਸਿੰਘ ਟੀਮਾ ਦੇ ਵੱਲੋਂ ਉਹਨਾਂ ਤੱਕ ਪਹੁੰਚ ਕੀਤੀ ਜਾਏਗੀ ਔਰ ਕਿਸੇ ਵੀ ਤਰੀਕੇ ਦੀ ਮਦਦ ਮੰਗੀ ਜਾਏਗੀ ਤੇ ਦਿੱਲੀ ਕਮੇਟੀ ਉਹਨਾਂ ਦੇ ਨਾਲ ਖੜੀ ਹੈ। ਸਾਡੀ ਕੋਸ਼ਿਸ਼ ਹੋਏਗੀ ਆਉਣ ਵਾਲੇ ਸਮੇਂ 'ਚ ਹੋਰ ਪੰਥਕ ਜਥੇਬੰਦੀਆਂ ਔਰ ਹੋਰ ਜਿਹੜੇ ਧਾਰਮਿਕ ਔਰ ਰਾਜਨੀਤਿਕ ਸਿੱਖ ਧਰਮ ਨਾਲ ਜੁੜੀ ਹੋਈ ਪਾਰਟੀਆਂ ਨੇ, ਅਸੀਂ ਉਹਨਾਂ ਦਾ ਪੱਖ ਵੀ ਤੁਹਾਡੇ ਤੱਕ ਪਹੁੰਚਾਈਏ। ਤੇ ਅਗਲੀ ਖਬਰ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਲੈਣੇ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।